ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਕੀ ਹਾਲ ਨੇ ਸਰਪੰਚ ਸਾਹਿਬ?
ਠੀਕ ਠਾਕ ਜੀ, ਚੜ੍ਹਦੀ ਕਲਾ।
ਸਰਪੰਚ ਸਾਹਿਬ, ਸਾਨੂੰ ਦੱਸਿਓ, ਪੰਜਾਬ ਹਮੇਸ਼ਾ ਸ਼ਰਾਰਤੀ ਅਨਸਰਾਂ ਦੇ ਚੁੱਭਦਾ ਰਿਹਾ, ਖਾਸ ਕਰਕੇ ਪੰਜਾਬੀਆਂ ਦੀ ਪੱਗ, ਪੰਜਾਬੀਆਂ ਦੇ ਸੁੱਚੇ ਉੱਚੇ ਕਿਰਦਾਰ, ਪੰਜਾਬੀਆਂ ਦੇ ਤਰੱਕੀਆਂ ਦੇ ਬੂਹੇ ਜਦੋਂ ਖੁੱਲ੍ਹਦੇ ਨੇ ਤਾਂ ਹਰ ਕੋਈ ਉਹਨਾਂ ਦਾ ਦੁਸ਼ਮਣ ਬਣ ਉੱਠਦਾ। ਅੱਜ ਫੇਰ ਹਿੰਦੁਸਤਾਨ ਦੇ ਵਿੱਚ ਪੋਸਟਾਂ ਪੈ ਰਹੀਆਂ ਨੇ। ਉਹ ਦੁਸਾਂਝਾਂ ਵਾਲਾ ਦਿਲਜੀਤ, ਜਿਹਨੇ ਪੰਜਾਬੀਆਂ ਦੀ ਪੱਗ ਨੂੰ ਦੁਨੀਆ ਭਰ ਦੇ ਉੱਤੇ ਕਿਹਾ, "ਪੰਜਾਬੀ ਆ ਗਏ ਓਏ।" ਅੱਜ ਆਪਾਂ ਉਹਨਾਂ ਦੀ ਨਵੀਂ ਆਈ ਫਿਲਮ ਸਰਦਾਰ ਜੀ ਤੇ ਕੁਝ ਚਰਚਾ ਕਰਨੀ ਆ। ਕੀ ਹੋ ਗਿਆ ਜੀ ਸਰਪੰਚ ਸਾਹਿਬ ਇਹ?
ਅਸਲ 'ਚ ਇਹ ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਇੰਡੀਆ 'ਚ ਤਾਂ। ਸਰਦਾਰ ਜੀ 3 ਫਿਲਮ ਹੈ ਦਿਲਜੀਤ ਦੀ। ਇਹ ਇੰਡੀਆ 'ਚ ਇਹਦੇ ਰਿਲੀਜ਼ ਹੋਣ ਤੇ ਇਤਰਾਜ਼ ਲੱਗ ਗਿਆ, ਤਾਂ ਰਿਲੀਜ਼ ਹੋਣ ਤੋਂ ਪਹਿਲਾਂ ਹੀ ਰੌਲਾ ਪੈ ਗਿਆ। ਰੌਲਾ ਪਿਆ ਵੀ ਇਹਦੇ 'ਚ ਇੱਕ ਹਾਨੀਆ ਆਮੀਰ ਪਾਕਿਸਤਾਨ ਦੀ ਕਲਾਕਾਰ ਹੈ। ਉਹਨੇ ਦਿਲਜੀਤ ਨਾਲ ਕੰਮ ਕੀਤਾ, ਇੱਕ ਪੰਜਾਬੀ ਦੀ ਕਲਾਕਾਰ ਹੈ, ਇੱਕ ਪਾਕਿਸਤਾਨ ਦੀ। ਤੇ ਸ਼ਰਾਰਤੀ ਬੰਦਿਆਂ ਨੇ, ਸ਼ਰਾਰਤੀ ਲੋਕਾਂ ਨੇ ਵਿੱਚ ਹੀ ਉਹ ਹੈ, ਇੱਕ ਇਹਨਾਂ ਦੀ ਫਿਲਮ ਇੰਡਸਟਰੀ ਦੀ ਇੱਕ ਐਸੋਸੀਏਸ਼ਨ ਜਿਹੀ ਬਣੀ ਹੋਈ ਹੈ, ਉਹਨਾਂ ਨੇ ਮੰਗ ਰੱਖਤੀ ਵੀ ਇਹ ਫਿਲਮ ਤੇ ਰੋਕ ਲਾਈ ਜਾਵੇ। ਚਲੋ, ਇਹ ਤੇ ਤਾਂ ਰੋਕ ਲੱਗ ਗਈ, ਇਹ ਫਿਲਮ ਤਾਂ ਇੰਡੀਆ 'ਚ ਰਿਲੀਜ਼ ਹੀ ਨਹੀਂ ਹੋਈ। ਨਾਲ ਦੀ ਨਾਲ ਬਾਰਡਰ 2 ਫਿਲਮ 'ਚ ਦਿਲਜੀਤ ਸਾਈਨ ਕੀਤਾ ਹੋਇਆ ਸੀ ਪ੍ਰੋਡਿਊਸਰ ਨੇ। ਉੱਥੋਂ ਵੀ ਇਤਰਾਜ਼ ਖੜ੍ਹੇ ਹੋ ਗਏ ਵੀ ਬਾਰਡਰ 2 ਚੋਂ ਵੀ ਕੱਢੋ। ਬਹੁਤੇ ਸਿਰਫਿਰੇ ਤਾਂ ਇਹ ਮੰਗ ਵੀ ਕਰ ਰਹੇ ਨੇ ਵੀ ਇਹਨੂੰ ਬੈਨ ਹੀ ਕੀਤਾ ਜਾਵੇ ਬਾਲੀਵੁੱਡ 'ਚੋਂ। ਰੌਲਾ ਇਹ ਹੈ ਵੀ ਜਿਨ੍ਹਾਂ ਨੂੰ ਦਿਲਜੀਤ ਦੀ ਪੱਗ ਚੁੱਭਦੀ ਹੈ, ਜਿਨ੍ਹਾਂ ਨੂੰ ਪੰਜਾਬੀਅਤ ਚੁੱਭਦੀ ਹੈ, ਸਿਰਫਿਰੇ ਅਨਸਰ ਰੌਲਾ ਪਾ ਰਹੇ ਨੇ। ਤੇ ਅੱਜ ਫਿਰ ਦਿਲਜੀਤ ਨੇ ਕਹਿ ਤਾ ਵੀ ਮੈਨੂੰ ਤਾਂ ਬਾਲੀਵੁੱਡ ਦੀ ਫਿਲਮਾਂ ਦੀ ਲੋੜ ਵੀ ਨਹੀਂ, ਜੇ ਐਡੀ ਗੱਲ ਹੈ। ਕਹਿੰਦਾ ਮੇਰੇ ਕੋਲ, ਉਹਦੇ ਕੋਲ ਸਿੰਗਿੰਗ ਹੈ, ਐਡਾ ਵੱਡਾ ਰੁਤਬਾ ਉਹਦਾ।
ਬਿਲਕੁਲ ਜੀ।
ਉਹ ਕੋਚੇਲਾ ਵਰਗੀਆਂ ਸੰਸਥਾਵਾਂ ਇੰਟਰਨੈਸ਼ਨਲ ਪੱਧਰ ਤੇ ਗ੍ਰੈਮੀ ਅਵਾਰਡਾਂ 'ਚ ਉਹ ਬੰਦਾ ਉੱਥੇ ਤੱਕ ਹਾਜ਼ਰੀ ਲਵਾ ਚੁੱਕਿਆ ਪੰਜਾਬੀ ਵਜੋਂ। ਬਿਲਕੁਲ। ਉਹਨੂੰ ਜੇ ਮੰਨ ਲਓ ਬਾਲੀਵੁੱਡ ਦੀ ਫਿਲਮ ਨਾ ਮਿਲੂ, ਕੀ ਹੋ ਜੂ? ਕਿੰਨਾ ਵੱਡਾ ਘਾਟਾ ਤਾਂ ਪਿਆ ਪ੍ਰੋਡਿਊਸਰਾਂ ਨੂੰ, ਡਾਇਰੈਕਟਰਾਂ ਨੂੰ। ਪਾਕਿਸਤਾਨ ਦੀ ਕਲਾਕਾਰ ਤਾਂ ਪੈਸੇ ਲੈ ਗਈ। ਉਹ ਤਾਂ ਪੈਸੇ ਲੈ ਕੇ ਆਪਣੀ ਘਰ ਨੂੰ ਗਈ, ਕਿਉਂਕਿ ਇਹ ਜਿਹੜੀ ਫਿਲਮ ਸੀ ਫਰਵਰੀ 'ਚ ਕੰਪਲੀਟ ਹੋ ਚੁੱਕੀ ਸੀ, ਨੰਬਰ 1।
ਜੰਗ ਤੋਂ ਪਹਿਲਾਂ।
ਹਾਂ, ਜੰਗ ਤੋਂ ਪਹਿਲਾਂ। ਨੰਬਰ 2, ਇਹ ਫਿਲਮ ਬਣੀ ਇੰਗਲੈਂਡ 'ਚ ਸਾਰੀ ਦੀ ਸਾਰੀ।
ਇਹ ਤੇ ਇਤਰਾਜ਼ ਉਠਾਉਣ ਦੀ ਤਾਂ ਕੋਈ ਗੱਲ ਹੀ ਨਹੀਂ। ਜੇ ਫਿਰ ਤੁਸੀਂ ਇਹ ਤੇ ਇਤਰਾਜ਼ ਉਠਾ ਰਹੇ ਨੇ ਜਿਹੜੇ ਅੱਜ ਆਪਦੇ ਆਪ ਨੂੰ ਐਂ ਕਹਾਉਂਦੇ ਨੇ ਵੀ ਅਸੀਂ ਹਿੰਦੁਸਤਾਨ ਦੇ ਬਾਹਲੇ ਖੈਰ ਖਵਾਹ। ਜਦੋਂ ਸਾਡੇ ਉੱਥੇ ਬੰਬੇ ਹੋਟਲ ਤੇ, ਤਾਜ ਹੋਟਲ ਤੇ ਹਮਲਾ ਕੀਤਾ ਸੀ ਗੋਲੀਆਂ ਨਾਲ, ਕਿੰਨੇ ਲੋਕ ਵਿਚਾਰੇ ਸ਼ਹੀਦ ਕਰਤੇ ਸੀ। ਕੀ ਉਸ ਤੋਂ ਬਾਅਦ ਕੋਈ ਪੰਜਾਬੀ ਫਿਲਮ ਬਣੀ ਨਹੀਂ ਜਾਂ ਹਿੰਦੀ ਫਿਲਮ ਬਣੀ ਨਹੀਂ ਜਿਹੜੀ ਪਾਕਿਸਤਾਨੀਆਂ ਦੀ ਲਈ ਹੋਵੇ, ਜਾਂ ਪਾਕਿਸਤਾਨੀਆਂ ਦੇ ਗਾਣੇ ਨਾ ਹੋਣ ਉਹ 'ਚ, ਜਾਂ ਪਾਕਿਸਤਾਨ ਦੀ ਕ੍ਰਿਕਟ ਟੀਮ ਉਸ ਤੋਂ ਬਾਅਦ ਇੰਡੀਆ 'ਚ ਖੇਡਣ ਆਈ ਹੋਵੇ? ਉਦੋਂ ਤਾਂ ਕਿੱਡਾ ਵੱਡਾ ਨੁਕਸਾਨ ਹੋ ਗਿਆ ਸੀ।
ਬਿਲਕੁਲ ਜੀ।
ਉਹ ਰੌਲਾ ਬਸ ਇਹ ਆ ਵੀ ਇਹ ਪੰਜਾਬੀ ਆ, ਪੱਗ ਵਾਲਾ, ਪੱਗ ਵਾਲੇ ਨੂੰ ਜਿਹੜੇ ਬੰਦੇ ਜਿਹੜੇ ਹੈਗੇ ਨੇ ਵਿੱਚ ਸ਼ਰਾਰਤੀ ਅਨਸਰ, ਉਹ ਨਫ਼ਰਤ ਕਰਦੇ ਨੇ।
ਸਰਪੰਚ ਸਾਹਿਬ, ਇੱਕ ਗੱਲ ਨਹੀਂ ਸਮਝ ਆਈ। ਚਲੋ ਉਹ ਬਗਾਨੇ ਨੇ, ਆਪਾਂ ਨੂੰ ਬਗਾਨਿਆਂ ਤੇ ਕੋਈ ਗਿਲਾ ਨਹੀਂ, ਪਰ ਜਦੋਂ ਕਈ ਆਪਣੇ ਆ ਮੀਕੇ ਸ਼ੀਕੇ ਤੇ ਗੁਰੂ ਰੰਧਾਵੇ, ਇਹਨਾਂ ਨੂੰ ਕੀ ਦਿੱਕਤ ਆ? ਇਹਨਾਂ ਨੂੰ ਆਖਰ ਨੂੰ ਇਹ ਵੀ ਤਾਂ ਇੱਕ ਪੰਜਾਬੀ ਨੇ, ਇਹਨਾਂ ਨੇ ਵੀ ਤਾਂ ਆਪਣਾ ਨਾਮ ਖੱਟਿਆ। ਅੱਜ ਦਲਜੀਤ ਨਾਲ ਇਹਨਾਂ ਦੀ ਕੀ ਅੜਫਸ ਹੋਈ ਹੋਈ ਆ, ਇਹ ਵੀ ਦੱਸਿਓ।
ਬੀ ਪਰਾਕ, ਗੁਰੂ ਰੰਧਾਵਾ, ਮੀਕਾ, ਇਹ ਅਸਲ 'ਚ ਇਸ ਕੰਟਰੋਵਰਸੀ 'ਚ ਕੁੱਦ ਕੇ ਆਪਦਾ ਕੱਦ ਹੋਰ ਵੱਡਾ ਕਰਨਾ ਚਾਹੁੰਦੇ ਨੇ। ਦਲਜੀਤ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੈਗੇ ਇਹੋ ਜਿਹੇ ਬੰਦੇ। ਇਹਨਾਂ ਨੂੰ ਤਾਂ ਇਹ ਹੈ ਵੀ ਸਾਡਾ ਜਿਹੜਾ ਬੰਦਾ ਨਹੀਂ ਜਾਣਦਾ, ਸਾਨੂੰ ਉਹ ਜਾਣਨ ਲੱਗ ਜੇ। ਮੀਕੇ ਹੋਰੀਂ ਕਿਹੜੇ ਪੰਜਾਬੀ ਨੇ? ਹਿੰਦੀ ਟਾਈਪ ਤਾਂ ਗਾਣੇ ਗਾਉਂਦੇ ਨੇ ਉਹ, ਪੰਜਾਬੀ ਨੂੰ ਵੀ ਹਿੰਦੀ ਵਾਂਗੂ ਗਾਉਂਦੇ ਨੇ। ਕਦੇ ਪੰਜਾਬ 'ਚ ਉਹਨਾਂ ਦੇ ਸ਼ੋਅ ਨਹੀਂ ਲੱਗੇ ਦੇਖੇ ਮੈਂ ਤਾਂ। ਇਹਦਾ ਬਸ ਇੰਨਾ ਕੁ ਹੈ ਵੀ ਆਪਾਂ ਇਹਦੇ 'ਚ ਸ਼ਾਮਲ ਹੋ ਕੇ ਆਪਦਾ ਨਾਮ ਵੱਡਾ ਕਰ ਲਈਏ, ਹੋਰ ਇਹ ਕੁਝ ਨਹੀਂ ਕਰ ਰਹੇ। ਐ ਤਾਂ ਆਪਣੀ ਉਹ ਪ੍ਰੋਡਿਊਸਰ, ਉਹ ਆਪਣੀ ਐਕਟਰ ਹੈਗੀ, ਉਹ ਮਾਤਾ, ਤੇ ਮੈਂ ਨਾਮ ਭੁੱਲ ਗਿਆ ਯਾਰ।
ਨਿਰਮਲਾ ਰਿਸ਼ੀ।
ਨਿਰਮਲ ਰਿਸ਼ੀ ਨੇ ਬਿਆਨ ਦਿੱਤਾ ਹੈ ਹੱਕ 'ਚ ਦਲਜੀਤ ਦੇ। ਕਿੱਡੀ ਵੱਡੀ ਸ਼ਖਸੀਅਤ ਆ ਉਹ ਫਿਲਮ ਇੰਡਸਟਰੀ ਦੀ।
ਬਹੁਤ ਵੱਡੀ, ਹਾਂਜੀ।
ਤੇ ਜਸਵੀਰ ਜੱਸੀ ਨੇ, ਉਹਦੀ ਕੰਪਲੇਂਟ ਵੀ ਹੋ ਗਈ ਜਸਵੀਰ ਜੱਸੀ ਦੀ ਇੱਥੇ ਦਿੱਲੀ। ਤੇ ਜਸਵੀਰ ਨੇ ਤਾਂ ਉਸ ਤੋਂ ਬਾਅਦ ਬਿਆਨ ਵੀ ਦਿੱਤਾ, ਕਹਿੰਦਾ ਮੇਰੇ ਤੇ ਚਾਹੇ 50 ਕੰਪਲੇਂਟਾਂ ਕਰ ਜਾਓ, ਮੈਂ ਤਾਂ ਪੰਜਾਬ ਨਾਲ ਖੜੂੰਗਾ।
ਉਹ ਜੱਟ ਪੰਜਾਬੀ।
ਹਾਂ, ਕਹਿੰਦਾ ਮੈਂ ਤਾਂ ਪੰਜਾਬ ਨਾਲ ਆ। ਇਹ ਦੱਸੋ, ਮੀਕੇ ਉਹਨਾਂ ਨੇ ਉੱਥੇ ਰਹਿਣਾ ਹੀ ਅਸਲ 'ਚ ਇਹਨਾਂ ਨੇ ਉੱਥੇ ਪੰਜਾਬ 'ਚ ਆਉਣਾ ਨਹੀਂ, ਇਹਨਾਂ ਨੇ ਜਾਣਾ ਨਹੀਂ। ਇਹ ਉੱਥੇ ਰਹਿ ਕੇ ਤਾਂ ਕਰਕੇ ਆਪਦਾ ਨਾਂ ਚਮਕਾ ਰਹੇ ਨੇ। ਇੱਕ ਵੱਡਾ ਯਾਰ ਇੱਕ ਗੱਲ ਨਾ, ਰੋਸ ਦੀ ਗੱਲ ਤਾਂ ਇਹ ਵੀ ਹੈ ਵੀ ਆਪਣੀ ਪੰਜਾਬੀ ਫਿਲਮ ਇੰਡਸਟਰੀ 'ਚੋਂ ਵੀ ਕੋਈ ਬਹੁਤੇ ਨਹੀਂ ਨਿੱਤਰੇ। ਦੂਜੀ ਗੱਲ, ਪੰਜਾਬੀ ਮੀਡੀਆ ਕੀ ਕਰਿਆ ਕਿਸੇ ਨੇ? ਸਾਡੀਆਂ ਸਰਕਾਰਾਂ, ਸਾਰਿਆਂ ਨੂੰ ਰਲ ਮਿਲ ਕੇ ਇਸ ਧੱਕੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਫਿਰ ਤਾਂ ਕੱਲ੍ਹ ਨੂੰ ਐਂ ਕਹਿ ਦੇਣਗੇ ਵੀ ਪਾਕਿਸਤਾਨ ਤੋਂ ਜਿਹੜੀ ਹਵਾ ਆਉਂਦੀ ਆ, ਉਹ ਵੀ ਬੰਦ ਕਰ ਦਿਓ। ਇਹੀ ਹੋ ਗਿਆ ਫਿਰ ਤਾਂ।
ਬਿਲਕੁਲ ਜੀ, ਬਿਲਕੁਲ। ਹੁਣ ਪਾਕਿਸਤਾਨ ਨਾਲ ਆਪਣੀ ਬੋਲੀ ਸਾਂਝੀ ਆ, ਆਪਣੇ ਵਰਗੇ ਤਿਉਹਾਰ ਨੇ ਉਹਨਾਂ ਦੇ, ਆਪਣਾ ਉਹਨਾਂ ਨਾਲ ਕੀ ਠੀਕ ਆ? ਇੱਕ ਦੇਸਾਂ ਦੀਆਂ ਪਾਲਿਸੀਆਂ ਹੁੰਦੀਆਂ ਨੇ, ਉਹ ਪਾਲਿਸੀਆਂ ਦੀ ਗੱਲ ਕਰਨ। ਆਹ ਕੀ ਹੋਇਆ ਕਿ ਸਾਡਾ ਪੰਜਾਬੀ ਨੇ ਇੱਕ ਫਿਲਮ ਬਣਾਈ, ਨਾਲੇ ਖਾਸ ਕਰਕੇ ਉਸ ਸ਼ਖਸੀਅਤ ਨੂੰ, ਦੁਸਾਂਝਾਂ ਵਾਲੇ ਨੂੰ ਤਾਂ ਸਿਰਫ ਟਾਰਗੇਟ ਕੀਤਾ ਜਾ ਰਿਹਾ, ਜਦੋਂ ਕਿ ਫਿਲਮ ਕਿਸੇ ਨੇ ਹੋਰ ਬਣਾਈ, ਉਹ ਵੀ ਤਾਂ ਇੱਕ ਬਤੌਰ ਕਲਾਕਾਰ ਉਸ ਫਿਲਮ ਵਿੱਚ ਕੰਮ ਕੀਤਾ। ਹੋਇਆ ਕੀ ਜੇ ਉਹ ਕੁਝ ਵੱਡੀਆਂ ਕਲਾਕਾਰੀਆਂ ਕਰਦਾ? ਸਾਨੂੰ ਇਹ ਵੀ ਦੱਸੋ, ਇਸ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਤਾਂ ਮੈਂ ਤੈਨੂੰ ਦੱਸਿਆ ਵੀ ਪੰਜਾਬੀ ਹੈ, ਸਿੱਖ ਪੱਗ ਬੰਨ੍ਹਦਾ ਹੈ। ਫਿਰ ਤੁਸੀਂ ਇਹ ਐਂ ਕਿਉਂ ਭੁੱਲਦੇ ਨੇ ਜਿਹੜੇ ਦਿਲਜੀਤ ਨੂੰ ਟਾਰਗੇਟ ਕਰ ਰਹੇ ਨੇ ਜਾਂ ਪੰਜਾਬੀ ਨੂੰ ਟਾਰਗੇਟ ਕਰ ਰਹੇ ਨੇ? ਅੱਜ ਵੀ ਹੁਣੇ ਜੰਗ ਲੰਘ ਕੇ ਗਈ ਹੈ ਛੋਟੀ ਜਿਹੀ, ਉਹਦੇ 'ਚ ਸਾਡਾ ਏਅਰ ਚੀਫ ਮਾਰਸ਼ਲ ਪੰਜਾਬੀ ਸੀ, ਸਿੱਖ ਸੀ, ਪੱਗ ਵਾਲਾ ਸੀ। ਉਹਨੇ ਵੀ ਤਾਂ ਬੰਬ ਸਿੱਟੇ ਹੀ ਨੇ ਉੱਥੇ। ਪਾਕਿਸਤਾਨੀ ਮਾਰੀ ਨੇ, ਫੌਜ ਮਾਰੀ ਹੈ। ਉਹਦੇ ਬਾਰੇ ਨਹੀਂ ਬੋਲਦੇ ਇਹ ਵੀ ਚੰਗਾ ਕੰਮ ਕੀਤਾ ਜਾਂ ਦੱਸੋ ਵੀ ਉਹਨੇ ਐਪਰੀਸ਼ੀਏਟ ਕੀਤਾ। ਹੁਣ ਇਹਨਾਂ ਨੇ ਲੈ ਕੇ ਦਿਲਜੀਤ ਨੂੰ, ਆਹ ਪੰਜਾਬ ਨਾਲ ਜਿਹੜੇ ਹੈਗੇ ਨੇ ਯਾਰ, ਕੁਛ ਇਹਨਾਂ ਦੀਆਂ ਫਿਲਮਾਂ ਕੋਈ ਇੱਥੇ ਐਸੋਸੀਏਸ਼ਨ ਦੀ ਆ ਬੰਬੇ, ਉਹਨਾਂ ਨੇ ਜਾਣ ਬੁੱਝ ਕੇ ਇਹ ਕ੍ਰੀਏਟ ਕੀਤਾ, ਨੁਕਸਾਨ ਕਰਾਤਾ ਪ੍ਰੋਡਿਊਸਰਾਂ ਦਾ, ਡਾਇਰੈਕਟਰਾਂ ਦਾ। ਪੈਸੇ ਤਾਂ ਪ੍ਰੋਡਿਊਸਰਾਂ ਦੇ ਘਰੇ ਆਉਣੇ ਸੀ, ਸੈਂਕੜੇ ਕਰੋੜ ਰੁਪਈਆ ਦਾ ਉਹ ਕਰਨਾ ਸੀ। ਫਿਲਮ ਤਾਂ ਹੁਣ ਵੀ ਹਾਊਸਫੁੱਲ ਜਾ ਰਹੀ ਹੈ, ਐਨ ਪੂਰੀ ਉਹਦੇ ਨਾਲ ਹੋ ਗਈ, ਹਿੱਟ ਹੋ ਗਈ ਫਿਲਮ।
ਠੀਕ ਹੈ ਜੀ, ਧੰਨਵਾਦ ਜੀ। ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਆ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਜੇਕਰ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।